ਦੇ ਜਿਹੜੀਆਂ ਟੋਟਲ ਫਵਾਵਾ ਨੇ ਨਾ ਪਰਮਿੰਦਰ ਟਿੰਟਾ ਜਾਵੇ ਤੇ ਜੇ ਮਲੂਕਾ ਸਾਹਿਬ ਗਏ ਨੇ ਉਹ ਤਾਂ ਸਾਡੀ ਇਸ ਹਿੰਮਤ ਇਸਾ ਪਹਿਲਾਂ ਤੋਂ ਨਹੀਂ ਸੀ ਬਣੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਦਲਦੀ ਐਲਾਨ ਕਰੇ ਕੇਂਦਰ ਸਰਕਾਰ ਔਰ ਮੈਂ ਸਮਝਦਾ ਕਿ ਸਾਰੀਆਂ ਪੰਥਕ ਤਿਰਾਂ ਨੂੰ ਇੱਕ ਸਾਂਝਾ ਡੈਲੀਗੇਸ਼ਨ ਲੈ ਕੇ ਇੰਦਰੀ ਗ੍ਰਹਿ ਮੰਤਰੀ ਪਾਰ ਸਰਕਾਰ ਨੂੰ ਮਿਲਣ ਦੀ ਲੋੜ ਆ ਤਾਂ ਕਿ ਸਿੱਖ ਲੀਡਰਸ਼ਿਪ ਦਾ ਫੈਸਲਾ ਕੇਵਲ ਤੇ ਕੇਵਲ ਆਜਿਪੀਸੀ ਦੀਆਂ ਜਨਰਲ ਚੋਣਾਂ ਹੀ ਕਰ ਸਕੀਆਂ ਨੇ ਜਿਸ ਕਰਕੇ ਅੱਜ ਜਿਹੜਾ ਦੁਬਧਾ ਪਈ ਆ ਖਿਚਾ ਪਿਆ ਕਨਫਿਊਜ਼ਨ ਖੜਾ ਹੋਇਆ ਸਿਕ ਲੀਡਰਸ਼ਿਪ ਦੇ ਵਿੱਚ ਜਥੇਦਾਰ ਸਹਿਬਾਨਾਂ ਚ ਲੜਾਈ ਤਾਕਤਾਂ ਵਿੱਚ ਲੜਾਈ ਤੇ ਅੱਜ ਬਹੁਤ ਹੀ ਸੰਕਟ ਦੇ ਵਿੱਚ ਉਹ ਵੀ ਸਿਤਕਾਂੋਂ ਗੁਜ਼ਰ ਰਹੀ ਆ ਔਰ ਇਹਦੇ ਲਈ ਪਾਤ ਤੇ ਪੰਜਾਬ ਦੇ ਭਲੇ ਲਈ ਜ਼ਰੂਰੀ ਨੇ ਇਹ ਜਨਰਲ ਚੋਣਾਂ ਸਿਕ ਲੀਡਰਸ਼ਿਪ ਸਟੈਬਲਿਸ਼ ਸਾਹਮਣੇ ਆਣੀ ਔਰ ਪੰਜਾਬ ਸਰਕਾਰ ਨੂੰ ਵੀ ਇਹਦਾ ਸਪਾਰਸ ਕਰਨ ਦੀ ਲੋੜ ਹੈ ਔਰ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਹੋਈ ਸੀ ਉਹਦੇ ਵਿੱਚੋਂ ਪੰਜਵੇਂ ਬਰੀ ਕਮੇਟੀ ਜਿਹੜੀ ਅੱਜ ਤੱਕ ਸਭ ਨੇ ਸਾਹਮਣੇ ਲਿਆਂਦੀ ਪੰਥਕ ಏਕੇ ਲਈ ਪੰਥਕ ਮਜ਼ਬੂਤੀ ਲਈ ਪੰਥ ਨੂੰ ਸਰਪ੍ਰਮੰਤ ਲੀਡਰਸ਼ਿਪ ਦੇਣ ਲਈ ਉਹਦਾ ਕੰਮ ਵੀ ਮੁਕੰਮਲ ਹੋਣ ਲੱਗੇ ਆ ਔਰ ਜਲਦੀ ਹੀ ਪੰਥ ਪ੍ਰਵਾਂਤ ਲੀਡਰਸ਼ਿਪ ਜਿਹੜੀ ਆ ਪੰਥ ਤੇ ਪੰਜਾਬ ਨੂੰ ਦਿੱਤੀ ਜਾਵੇਗੀ ਜਦ ਜਿਹੜੀ ਭਰਤੀ ਮੁਹਿੰਮ ਜਿਹੜੀ ਕਲਕਤਾ ਸਭ ਵੱਲੋਂ ਜਾਰੀ ਕੀਤੀ ਹੋਈ ਹੈ ਉਹਦਾ ਚੱਲਦੇ ਹੀ ਜਿਹੜੀ ਹੈ ਮਤਲਬ ਅ ਮਕਾਮ ਤੇ ਪਹੁੰਚ ਰਹੀ ਹੈ ਔਰ ਉਹਦੇ ਵਿੱਚੋਂ ਫਿਰ ਅ ਜੇ ਛਾਦੀਆਂ ਸਾਰੀਆਂ ਪੰਥਕ ਤੇ ਰਾਣੇ ਇਕੱਠੇ ਹੋ ਕੇ ਕੋਈ ਪ੍ਰੋਗਰਾਮ ਨਾਲ ਕੀਤਾ ਤਾਂ ਉਹ ਜਿਹੜੀ ਲੀਡਰਸ਼ਿਪ ਸਰਪ੍ਰਮਖ ਲੀਡਰਸ਼ਿਪ ਹੋਏਗੀ ਲੀਡਰ ਹੋਏਗਾ ਉਹਦੀ ਅਗਵਾਈ ਚ ਫਿਰ ਚੱਲੇਗਾ ਹਲੇ ਇਹ ਲੱਗਦਾ ਹੈ ਕਿ ਪਰੰਤ ਘੇਂਸਾ ਨੇ ਮਨਾ ਕੱਤਲ ਹੋ ਗਿਆ ਨਹੀਂ ਨਹੀਂ ਮਤਲਬ ਕੋਈ ਇਹ ਜਿਹੜੀਆਂ ਟੋਟਲ ਖਵਾਵਾ ਨੇ ਨਾ ਪਰਮੇਂਦਰ ਢੀਟਾ ਜਾਵੇ ਤੇ ਜੇ ਮਲੂਕਾ ਸਾਹਿਬ ਗਏ ਨੇ ਉਹ ਤਾਂ ਸਾਡੀ ਇਸ ਮਿਹਮਾ ਕਿੱਸਾ ਪਹਿਲਾਂ ਤੋਂ ਨਹੀਂ ਸੀ ਬਣਿਆ ਕੋਈ ਪਤਾ ਨਹੀਂ ਤੇ ਤੋਂ ਕੋਈ ਆਇਆ ਪਰਚਾਈ ਨਹੀਂ ਨਹੀਂ ਕੋਈ ਕਿਸੇ ਕਿਸਮ ਬਲਕੇ ਅਸੀਂ ਉਹਨਾਂ ਨੂੰ ਫੀਲ ਕਰਦੇ ਹਾਂ ਉਹ ਸਾਡੇ ਜਿਹੜੀ ਭਰਤੀ ਮਿਹਮ ਸ਼ੁਰੂ ਕੀਤੀ ਆ ਉਹਦਾ ਜੇ ਸੱਚੀ ਮੁੱਚੀ ਪੰਥਰ ਕੇ ਇਕਾ ਚਾਹੁੰਦੇ ਨੇ ਜੇ ਸੱਚੀ ਮੁੱਚੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ ਜੇ ਸੱਚੀ ਮੁੱਚੀ ਇਕਾਲੀ ਦਲ ਨੂੰ ਤਾਕਤਵਰ ਬਣਾਉਣਾ ਚਾਹੁੰਦੇ ਨੇ ਤਾਂ 2 ਦਸੰਬਰ 2024 ਦੇ ਹੁਕਮਨਾਮੇ ਤੇ ਚੱਲ ਕੇ ਉਸ ਰੋਡ ਮੈਪ ਤੇ ਚੱਲ ਕੇ ਉਹ ਉਹਦੇ ਇਹਨੂੰ ਪੋਲਟਕੀ ਕਿਤਾਬ ਵਿੱਚ ਸ਼ਾਮਲ ਹੋਣ ਤਾਂ ਕਿ ਅਸੀਂ ਇਸ ਮੁਹਿੰਮ ਨੂੰ ਹੋਰ ਮਜ਼ਬੂਤ ਕਰ ਸਕੀਏ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਤਾਕਤਵਰ ਸ਼ਰੋਮਣੀ ਇਕਾਲੀ ਦਲ ਦੇ ਸਕੀਏ ਜਿਹੜਾ ਸੁਪਨਾ ਸਿੰਘ ਸਾਹਿਬਾਨ ਨੇ 2.2024 ਨੂੰ ਸ੍ਰੀ ਹਕਾਲਤਾ ਸਾਡੀ ਫਸਿਲ ਤੇ ਲਿਆ ਉਹਨੂੰ ਅਸੀਂ ਪੂਰਾ ਕਰ ਸਕੀ ਹਾਂ ਹਾਂਜੀ ਲੁਧਿਆਣਾ ਦੀ ਜਿੰਨੀ ਚੋਣ ਦਾ ਕਾਂਗਰਸ ਭਰਾਵਤਾ ਕੋਈ ਨਹੀਂ ਪੈਂਦਾ ਕਿਉਂਕਿ ਜਿਹੜੀਆਂ ਚੋਣਾਂ ਪੈਸੇ ਦੇ ਜ਼ੋਰ ਨਾਲ ਜਿਹੜੀਆਂ ਚੋਣਾਂ ਸਰਕਾਰੀ ਸ਼ਕਤੀ ਦੇ ਜ਼ੋਰ ਨਾਲ ਲੜੀਆਂ ਜਾਂਦੀਆਂ ਉਹਨਾਂ ਨੂੰ ਲੋਕਾਂ ਦੀ ਰਾਇਆ ਮੰਨਿਆ ਜਾਂਦਾ ਅੱਜ ਪੰਜਾਬ ਜਿਹੜਾ ਕਿਸੇ ਟਾਈਮ ਗੁਰੂਆਂ ਪੀਰਾਂ ਗੰਗਮਰਾਂ ਦੀ ਧਰਤੀ ਕਰਕੇ ਰਿਸ਼ੀਆਂ ਹੋਣੀਆਂ ਦੀ ਧਰਤੀ ਕਰਕੇ ਜਾਣਿਆ ਜਾਂਦਾ ਸੀ ਪੰਜਾਬ ਜਿਹੜਾ ਸਾਜੀ ਬਾਲਤਾ ਦਾ ਜਿਸ ਧਰਤੀ ਤੋਂ ਉਪਦੇਸ਼ ਗਿਆ ਅੱਜ ਉਹ ਪੰਜਾਬ ਜਿਹੜਾ ਹੈ ਨਸ਼ਿਆਂ ਦੇ ਸਮੁੰਦਰ ਦੀ ਰੂਪਿਆ ਪਿਆ ਆਪਸੀ ਲੜਾਈ ਝਗੜੇ ਕਤਲ ਉਗਾਰ ਤੇ ਫਰੋਤੀਆਂ ਡਕੈਤੀਆਂ ਦਾ ਦੌਰ ਚੱਲ ਰਿਹਾ ਔਰ ਪੰਜਾਬ ਸਰਕਾਰ ਬਿਲਕੁਲ ਬੇਪਰਵਾਹ ਹੋਈ ਚੱਲ ਰਹੀ ਹੈ ਪੰਜਾਬ ਸਰਕਾਰ ਦਾ ਇਹ ਹਾਲਾਤਾਂ ਨੂੰ ਨੋਟ ਹਿੱਟਣ ਲਈ ਕੋਈ ਦਿਲਚਸਪੀ ਨਜ਼ਰ ਨਹੀਂ ਆ ਰਹੀ ਪੰਜਾਬ ਸਰਕਾਰ ਵੱਲੋਂ ਖੁੱਲੀਆਂ ਲਗਾਵਾ ਛੱਡ ਕੇ ਮਤਲਬ ਇਸ ਇਸ ਅਸਰਾਂ ਨੂੰ ਮਤਲਬ ਕੀ ਕਿ ਜਿਹੜਾ ਭੈ ਦਾ ਮਾਹੌਲ ਪੈਦਾ ਕਰਦਾ راہ ਬਣਾਇਆ ਜਾ ਰਿਹਾ ਜੇ ਬੜੀ ਚਿੰਤਾ ਵਾਲੀ ਗੱਲ ਆ ਬੜੀ ਫਿਕਰ ਵਾਲੀ ਗੱਲ ਆ ਜੇ ਘਰ ਦੇ ਮਾਲਕ ਨੂੰ ਘਰ ਦਾ ਫਿਕਰ ਨਹੀਂ ਹੋਏਗਾ ਤਾਂ ਘਰ ਕਿਵੇਂ ਬਚੇਗਾ ਅਜ ਬਾੜੀ ਖੇਤ ਨੂੰ ਖਾਣ ਲੱਗੀ ਹੋਈ ਆ ਸੋ ਐਸੇ ਹਾਲਾਤਾਂ ਵਿੱਚ ਪੰਜਾਬ ਨੂੰ ਬਚਾਉਣ ਲਈ ਸਹਿird ਪੰਜਾਬ ਤੇ ਪੰਜਾਬੀਅਤ ਦੀ ਰਾਖੀ ਵਾਲੀ ਪਹਿਰੇਦਾਰੀ ਵਾਲੀ ਧਿਰ ਬਣਾਉਣ ਦੀ ਲੋੜ ਆ ਭਾਜੀ ਆਪਣੇ ਅਕਾਲੀ ਦਲ ਦੇ ਨਾਲ ਹਮੇਸ਼ਾ ਪੰਜਾਬ ਦੇ ਹੱਕਾਂ ਦੀ ਰਾਖੀ ਕਰਦਾ ਰਿਹਾ ਹਿੱਤਾਂ ਦਾ ਬਹਿਰੇਦਾਰ ਰਿਹਾ ਪੰਜਾਬੀਆਂ ਦਾ ਉਹ ਮਤਲਬ ਹੁਣ ਮੁੜ ਸਰਜੀਤ ਹੋਣ ਜਾ ਰਿਹਾ ਔਰ ਜਿਹੜੀਆਂ ਕ੍ਰਿਤਿयां ਰਹੀਆਂ ਜਿਹੜੀਆਂ ਕਮੀਆਂ ਰਹੀਆਂ ਜਿਹੜੀਆਂ ਘਾਟਾਂ ਰਹੀਆਂ ਅਸੀਂ ਉਹਨਾਂ ਨੂੰ ਦੂਰ ਕਰਕੇ ਇੱਕ ਮੁੜ ਸਰਜੀਤ ਲੱਗਿਆ ਮਜ਼ਬੂਤ ਅਕਾਲੀ ਦਲ ਪਰਾਤਨ ਲਿਹਾ ਤੇ ਜਿਸ ਤਰ੍ਹਾਂ ਦਾ ਰੋਪ ਜਿਸ ਤਰ੍ਹਾਂ ਦਾ ਕਿਰਦਾਰ ਜਿਸ ਤਰ੍ਹਾਂ ਦੀ ਭਾਸ਼ਾ ਜਿਸ ਤਰ੍ਹਾਂ ਦਾ ਵਿਵਹਾਰ ਜਿਸ ਤਰ੍ਹਾਂ ਦਾ ਆਚਰਨ ਅਕਾਲੀ ਆਗੂਆਂ ਦਾ ਰਿਹਾ ਔਰ ਜਿਸ ਤਰ੍ਹਾਂ ਸੰਘਰਸ਼ਾਂ ਵਿੱਚੋਂ ਨਿਕਲੀ ਲੀਡਰਸ਼ਿਪ ਨੇ ਹਲਵਾਈ ਦਿੱਤੀ ਹਮੇਸ਼ਾ ਪੰਜਾਬ ਨੂੰ ਤੇ ਪੰਥ ਨੂੰ ਉਸ ਤਰ੍ਹਾਂ ਦਾ ਅਕਾਲੀ ਦਲ ਅਸੀਂ ਸਾਹਮਣੇ ਲੈ ਕੇ ਆਉਣ ਦੇ ਦੌੜ ਵਿੱਚ ਲੱਗੇ ਆ ਔਰ ਜਲਦੀ ਹੀ ਉਹ ਦਿਨ ਆਉਣਗੇ ਜਦੋਂ ਅਸੀਂ ਉਹ ਲੀਡਰਸ਼ਿਪ ਤੁਹਾਡੇ ਸਾਹਮਣੇ ਦੇਖਾਂਗੇ ਦੇਖੋ ਨਸ਼ਾ ਨਸ਼ਈ ਹੁੰਦਾ ਨਸ਼ਾ ਕਿਸੇ ਕਿਸਮ ਦਾ ਹੋਵੇ ਸੋ ਮੈਂ ਸਮਝਦਾ ਕਿਸੇ ਕਿਸਮ ਦਾ ਨਸ਼ਾ ਦਾ ਨੂੰ ਉਸਾਉਣਾ ਜਾਂ ਕਿਸੇ ਕਿਸਮ ਦੇ ਵਿਸ਼ੇਸ਼ ਨਸ਼ੇ ਬਾਰੇ ਕਹਿਣਾ ਵੀ ਇਹ ਨਸ਼ਾ ਕਰਿਆ ਜਾ ਸਕਦਾ ਨਸ਼ਾ ਨਹੀਂ ਕਰਿਆ ਜਾ ਸਕਦਾ ਇਹ ਜਾਇਜ਼ ਗੱਲ ਨਹੀਂ ਹੈ ਨਸ਼ਾ ਨਸ਼ਈ ਹੁੰਦਾ ਸੋ ਨਸ਼ਿਆਂ ਤੋਂ ਛੁਟਕਾਰਾ ਗੋਣਾ ਹੀ ਜ਼ਰੂਰੀ ਆ ਗੁਰੂ ਸਾਹਿਬ ਤਾਂ ਕਹਿੰਦਾ ਪ੍ਰਸ਼ਾਦੇ ਦੀ ਨਸ਼ਾ ਬਹੁਤ ਨਾਮ ਦਾ ਨਾਮ ਫੋਰੀ ਨਾਮ ਦਾ ਚੜੀ ਰਹੇ ਜੀ ਨਾਰਾ ਜੀ ਨਾ ਪ੍ਰਮਾਤਮਾ ਦੇ ਨਾਮ ਦੀ ਜਿਹੜੀ ਖੁमारी ਆ ਉਹ ਤੋਂ ਵੱਡਾ ਨਸ਼ਾ ਹੋਰ ਜਿਹੜਾ ਹੁਸਰ ਦਾ ਮੰਨਤ ਪਰਮੇਸ਼ਰ ਡਾਕਟਰ ਕੰਮੀ ਭਗਤ ਜਨਾਕਰਿ ਉੱਗੀ ਤੇ ਪਿੰਡਾਂ ਕੰਨ ਨਸ਼ਾ ਭਾਜਿੰਦਾ ਡਾਕਟਰ ਗਾਂਧੀ ਹੋਰੀ ਆਪਣੀ ਮੈਡੀਕਲ ਰਿਸਰਚ ਦੇ ਪੱਧਰਕ ਮੈਡੀਕਲ ਵਿਚਾਰ ਧਾਰਾ ਦੇ ਪੱਧਰ ਗਹਿ ਰਹੇ ਹੋਣਗੇ ਪਰ ਸਮਾਜਿਕ ਤੌਰ ਤੇ ਜੇ ਅਸੀਂ ਦੇਖੀਏ ਕਿਸੇ ਵੀ ਕਿਸਮ ਦੇ ਮੈਸੇਜ ਦੀ ਕੋਈ ਲੀਡਰ ਜਿਹੜਾ ਬਕਾਲਤ ਨਹੀਂ ਕਰ ਸਕਦਾ